ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਤੇ ਇਸ ਵਲੋਗ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਪਟਿਆਲਾ ਦੀ ਉਹ ਜਗ੍ਹਾ 'ਤੇ ਜਿੱਥੇ ਕਿ ਇੱਕ ਸੇਵਾ ਹੀ ਕੀਤੀ ਜਾਂਦੀ ਹੈ। ਸੇਵਾ ਹੀ ਸਮਝੋ, ਜੋ ਵੀ ਆਵੇ ਫੁੱਲ ਪੇਟ ਜਾਂਦਾ ਹੈ ਇੱਥੋਂ ਸਿਰਫ। ਤੇ ਆਹ ਦਿਖਾਓ ਜਰਾ ਕੀ ਕੀ ਹੈ ਸਮਾਨ, ਸਾਰਾ ਕੁਛ ਇੱਥੇ ਇੱਕ ਸੇਵਾ ਹੀ ਹੈ ਇਹ। ਆਹ ਦੇਖੋ, ਆਪਣਾ ਇਹ ਹੈਗਾ ਆਪਣਾ ਕੜਾਹ, ਸਬਜ਼ੀ, ਦਾਲ, ਚੌਲ, ਰੋਟੀਆਂ ਵੀ ਹੁੰਦੀਆਂ ਨਾਲ ਇਹਦੇ। ਤੇ ਇਹਦਾ ਇੱਕ ਸੇਵਾ ਵਾਸਤੇ ਹੀ ਲਾਇਆ ਵਾ, ਸਿਰਫ ਮਾਤਰ 10 ਰੁਪਏ। ਕੋਈ 10 ਰੁਪਈਆਂ 'ਚ ਕੋਈ, ਮੈਂ ਕਹਿੰਦਾ ਇੱਕ ਕੁਲਚਾ ਵੀ ਮਿਲਦਾ, ਉਹ ਵੀ 20 ਰੁਪਈਆਂ ਦਾ ਮਿਲਦਾ। ਆਹ ਦੇਖੋ ਰੋਟੀਆਂ ਨਾਲ। ਹਾਂ ਜੀ, ਅੱਛਾ, ਆਓ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਇੱਕ ਕੋਈ ਚੀਜ਼ ਮੰਗਾਇਆ ਇਹਨਾਂ ਨੇ। ਉਹ ਕੁਛ ਕਰ ਰਹੇ ਹਿਸਾਬ ਕਿਤਾਬ ਆਪਣਾ। ਤੇ ਆਪਾਂ ਆਹ ਦੇਖੋ ਇੱਧਰ ਸਾਰਾ ਇਹਨਾਂ ਦਾ ਰਸੋਈ ਹੈ ਬਾਈ। ਬਾਕੀ ਆਹ ਪੈਕਿੰਗ ਹੋ ਰਹੀ ਇੱਥੇ, ਆਹ ਦੇਖ ਲਓ, ਇਹ ਪੈਕਿੰਗ ਹੈ ਸਾਰੀ। ਇਹ ਜਿਨ੍ਹਾਂ ਨੇ ਘਰੇ ਮਤਲਬ ਲਿਜਾਣੀ ਹੈ, ਉਹਨਾਂ ਦੀ ਰੋਟੀ ਹੈ ਇਹ। ਸਿਰਫ 5 ਰੁਪਏ, 10 ਰੁਪਏ 'ਚ ਵੀ ਕਹਿ ਰਹੇ ਹੈ ਬਾਈ ਸਾਹਿਬ। ਬਾਕੀ ਆਪਾਂ ਪੁੱਛਦੇ ਇਹਨਾਂ ਤੋਂ। ਪੈਕਿੰਗ ਵੀ ਬਹੁਤ ਚੱਲ ਰਹੀ ਹੈ, ਬਹੁਤ ਸਾਰਾ ਵਧੀਆ ਐਂਡ ਫਰੈਸ਼ ਖਾਣਾ ਮਿਲਦਾ ਹੈ ਤੇ ਵਧੀਆ ਮਤਲਬ ਤਾਜ਼ਾ। ਇੱਕ ਸੰਡੇ ਨੂੰ ਬੰਦ ਹੁੰਦਾ, ਬਾਕੀ ਔਨ ਹੁੰਦਾ ਸਾਰਾ ਦਿਨ। ਸੰਡੇ ਨੂੰ ਬਸ ਆਫ ਹੁੰਦਾ ਹੈ, ਬਾਕੀ ਸਾਰਾ ਦਿਨ ਦੇਖੋ ਉੱਧਰ ਰਸ਼ ਹੀ ਰਸ਼। ਬਾਹਰ ਟੇਬਲ ਲੱਗਿਆ ਹੋਇਆ, ਵਾਟਰ ਕੂਲਰ ਲੱਗਿਆ ਹੋਇਆ ਪਾਣੀ ਨੂੰ ਪੀਣ ਨੂੰ ਠੰਡਾ, ਉਹ ਪੀ ਸਕਦੇ ਹੋ ਤੁਸੀਂ। ਸਾਰਾ ਕੁਛ ਐਨ ਵਧੀਆ, ਮਤਲਬ ਕੋਈ ਸਾਫ਼ ਸੁਥਰਾ ਇੰਨਾ ਹੈ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਉੱਧਰ ਬਾਬਾ ਜੀ ਸਰਵ ਕਰਦੇ ਹੋਏ ਖਾਣਾ। ਸਤਿ ਸ਼੍ਰੀ ਅਕਾਲ ਸਰ। ਸਰ, ਆਪਣਾ ਇਹ ਜਦੋਂ ਕਦੋਂ, ਕਿੰਨਾ ਸਮਾਂ ਹੋ ਗਿਆ ਇਸ ਚੱਲਦੇ ਨੂੰ?
ਇਹ ਅੱਠਵਾਂ ਸਾਲ ਹੈ ਜੀ, 7 ਸਾਲ ਹੋ ਚੁੱਕੇ ਤੇ ਅੱਠਵਾਂ ਸਾਲ ਚੱਲ ਰਿਹਾ ਹੈ।
ਅੱਛਾ ਜੀ, ਜਿਹੜਾ ਆਉਂਦਾ, ਮੈਂ ਸੁਣਿਆ ਵੀ ਰੱਜ ਕੇ ਖਾ ਕੇ ਜਾਂਦਾ ਹੈ, ਸਿਰਫ 5 ਰੁਪਏ 'ਚ ਜੀ?
ਹਾਂਜੀ ਹਾਂ, ਸ਼ੁਰੂ ਤੋਂ ਹੀ 5 ਰੁਪਏ ਰੇਟ ਰੱਖਿਆ ਹੋਇਆ। ਦੇਸੀ ਘੀ 'ਚ ਬਣਾਉਂਦੇ ਹਾਂ।
ਅੱਛਾ ਜੀ।
ਬੜਾ ਨਿਊਟ੍ਰੀਸ਼ਨ ਦਾ ਬੜਾ ਧਿਆਨ ਰੱਖਦੇ ਹਾਂ, ਪ੍ਰੋਟੀਨ ਵਗੈਰਾ ਦਾ ਧਿਆਨ ਰੱਖੀਦਾ। ਸਭ ਕੰਮ ਬਹੁਤ ਵਧੀਆ ਤੇ ਵਧੀਆ ਖਾਣਾ।
ਅੱਛਾ ਜੀ। ਇਹ ਸੋਚ ਕਿਹਦੀ ਸੀ ਸਰ?
ਬਸ ਸੋਚ ਤਾਂ ਆਪਣੀ ਓ ਥੀ, ਬੱਚਿਆਂ ਨੇ ਇੱਕ ਵੀਡੀਓ ਭੇਜੀ ਸੀ, ਨੋਇਡਾ 'ਚ ਚੱਲਦੀ ਸੀ ਦਾਦੀ ਕੀ ਰਸੋਈ, ਉਹਨੂੰ ਦੇਖ ਕੇ ਅਸੀਂ ਡਿਵੈਲਪ ਕਰ ਲਿਆ ਅੱਗੇ।
ਅੱਛਾ, ਮਤਲਬ ਹੁਣ ਇਹ ਲੰਮਾ ਸਮਾਂ ਚੱਲੂਗਾ ਜੀ ਜਿੰਨਾ?
ਹਾਂਜੀ, ਬਿਲਕੁਲ, ਜਦ ਤੱਕ ਜ਼ਿੰਦਾ ਹੈ ਚੱਲੇਗਾ।
ਅੱਛਾ, ਅੱਛਾ। ਮਨ ਨੂੰ ਖੁਸ਼ੀ ਹੁੰਦੀ ਹੈ ਜੀ?
ਹਾਂਜੀ ਹਾਂ, ਬਹੁਤ ਖੁਸ਼ੀ ਹੁੰਦੀ ਹੈ ਇਹ ਕੰਮ ਕਰਕੇ ਤਾਂ। ਮੇਰੇ ਨਾਲ ਮੇਰੀ ਵਾਈਫ ਵੀ ਆਉਂਦੇ ਹੈ, ਸਾਰੇ ਬਹੁਤ ਖੁਸ਼ ਹੈ, ਫੈਮਿਲੀ ਵੀ ਸਾਰੀ ਬਹੁਤ ਖੁਸ਼ ਹੈ।
ਸਰ, ਮਤਲਬ ਆਪਣੇ ਮੈਂ ਸੁਣਿਆ ਵੀ ਆਪਣੇ ਘਰ ਚੋਂ ਬਾਹਰ ਵੀ ਗਏ ਹੋਏ ਹੈ ਨਾ?
ਨਹੀਂ।
ਅੱਛਾ।
ਬਾਹਰ ਕੋਈ ਨਹੀਂ ਹੈ।
ਅੱਛਾ।
ਸਾਰੀ ਫੈਮਿਲੀ ਉਰੇ ਹੀ ਹੈ।
ਅੱਛਾ ਜੀ।
ਅਸੀਂ ਵੈਸੇ ਲੰਗਰ ਚਲਾ ਰਹੇ ਹਾਂ।
ਜੀ, ਜੀ।
ਤੇ ਲੰਗਰ ਦੇ ਨਾਲ ਮੇਰਾ ਬੇਟਾ ਜਿਹੜਾ ਬਿਜ਼ਨਸ ਕਰਦਾ ਹੈ।
ਓਕੇ।
ਤੇ ਬੇਟੀ ਮੇਰੀ ਮੈਰਿਡ ਹੈ ਲੁਧਿਆਣੇ, ਉਹਨਾਂ ਦਾ ਵੀ ਬਿਜ਼ਨਸ ਹੈ। ਬਾਕੀ ਇਸ ਮਾ ਲੰਗਰ ਦੇ ਨਾਲ ਨਾਲ ਅਸੀਂ ਖੂਨ ਟੈਸਟ ਕਰਦੇ ਹਾਂ ਬਾਜ਼ਾਰ ਨਾਲੋਂ 70-80% ਘੱਟ ਰੇਟਾਂ 'ਤੇ।
ਅੱਛਾ ਜੀ।
ਤੇ ਚਾਰ ਡਾਕਟਰ ਸਾਡੇ ਕੋਲ ਡੈਂਟਲ ਦੇ ਹੈ, ਬਾਜ਼ਾਰ ਨਾਲੋਂ ਅੱਧੇ ਰੇਟਾਂ 'ਚ ਕੰਮ ਕਰਦੇ ਹੈ।
ਓਕੇ।
ਐਕਸਰੇ ਦੀ ਮਸ਼ੀਨ ਲਾਈ ਹੋਈ ਹੈ, 100 ਰੁਪਏ 'ਚ ਐਕਸਰੇ ਕਰਦੇ ਹੈ।
ਅੱਛਾ।
ਫਿਜ਼ੀਓਥੈਰੇਪੀ ਦਾ ਕੋਰਸ ਹੈਗਾ, 150 ਰੁਪਏ ਰੋਜ਼ ਲੈਂਦੇ ਹਾਂ, ਬਾਜ਼ਾਰ 'ਚ 300 ਰੁਪਏ ਤੋਂ 500 ਰੁਪਏ ਰੋਜ਼ ਲੈਂਦੇ ਹਾਂ।
ਅੱਛਾ ਜੀ।
ਮਤਲਬ ਜਿੰਨਾ ਵੀ ਕੰਮ ਅਸੀਂ ਕਰ ਰਹੇ ਹਾਂ, ਸਾਰਾ ਪਬਲਿਕ ਦੀ ਸੇਵਾ ਲਈ ਕਰ ਰਹੇ ਹਾਂ।
ਸਰ, ਇਹ ਦੱਸ ਸਕਦੇ ਹੋ ਕਿੱਥੇ ਜੇ ਆਪਣਾ ਜਿਹੜਾ ਤੁਸੀਂ ਟੈਸਟ ਵਗੈਰਾ ਜਾਂ ਉਹ ਕਹਿ
ਆਹ ਟੈਸਟ ਇੱਥੇ ਹੋ ਰਹੇ, ਨਾਲ ਅੰਦਰ ਹੀ ਹੈ ਸਾਰਾ ਕੁਛ।
ਅੱਛਾ ਜੀ।
ਅੰਦਰ ਹੀ ਕੁਰਸੀਆਂ ਲੱਗੀਆਂ ਚਾਰ ਦੰਦਾਂ ਦੀਆਂ, ਅੰਦਰ ਹੀ ਐਕਸਰੇ ਦੀ ਮਸ਼ੀਨ ਹੈ, ਅੰਦਰ ਹੀ ਉੱਪਰ ਫਿਜ਼ੀਓਥੈਰੇਪੀ ਹੈ ਉੱਪਰ।
ਅੱਛਾ, ਮਤਲਬ ਇੱਥੇ ਹੀ ਸਾਰਾ ਕੁਛ ਹੈ ਜੀ?
ਹਾਂਜੀ।
ਤਾਂ ਮਤਲਬ ਸਰ, ਇਹ ਤਾਂ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਇੱਥੇ ਆ ਕੇ ਵੀ ਤੁਹਾਨੂੰ ਦੇਖ ਕੇ ਵੀ ਬਹੁਤ ਵਧੀਆ ਕਰ ਰਹੇ ਹੋ ਤੁਸੀਂ। ਮਤਲਬ ਅੱਜ ਕੱਲ੍ਹ ਦੇ ਜ਼ਮਾਨੇ 'ਚ ਮੈਂ ਪਹਿਲਾ ਸ਼ਖਸ ਤੁਹਾਡੇ, ਮਤਲਬ ਤੁਹਾਡੀ ਫੈਮਿਲੀ ਦੇਖੀ ਹੈ ਵੀ ਜਿਹੜਾ ਇੰਨਾ ਐਫਰਟ ਕਰ ਰਹੇ ਹੋ। ਮੈਂ ਹੈਰਾਨ ਹੋ ਗਿਆ, ਦੇਸੀ ਘਿਓ 'ਚ ਸਾਰਾ ਕੁਝ ਦੇਖੋ ਤੇ ਬਹੁਤ ਐਪਰੀਸ਼ੀਏਟ ਕਰਨ ਵਾਲੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ ਜੀ।
ਬੜੀ ਮਿਹਰਬਾਨੀ ਹੈ ਜੀ ਤੁਹਾਡੀ, ਤੁਹਾਨੂੰ ਅੱਛਾ ਲੱਗਿਆ।
ਨਾ ਨਾ ਜੀ।
ਬਾਕੀ ਮੈਨੂੰ ਤਾਂ ਬਹੁਤ ਅੱਛਾ ਲੱਗਦਾ ਇਹ ਕੰਮ ਕਰਦੇ ਹੋਏ।
ਤੇ ਸਰ ਸਾਡੇ ਨਾਲ ਗੱਲ ਕਰਕੇ ਇਹਨਾਂ ਨਾਲ ਬਹੁਤ ਅੱਛਾ ਲੱਗਿਆ, ਕਿਉਂਕਿ ਇਹ ਮਤਲਬ ਇਹਨਾਂ ਦਾ ਡੈਂਟਿਸਟ, ਬਾਕੀ ਹੋਰ ਵੀ ਤੁਹਾਨੂੰ ਵੀਡੀਓ ਸੁਣਿਆ ਹੀ ਹੋਣਾ, ਬਹੁਤ ਕੁਛ ਹੈ ਇਹਨਾਂ ਦਾ। ਤੇ ਇਹ ਮਤਲਬ ਬਹੁਤ ਹੀ ਪੁੰਨ ਵਾਲਾ ਕੰਮ ਕਰ ਰਹੇ ਨੇ। ਤੇ ਇੱਕ ਮਿੰਟ ਸਰ, ਮਤਲਬ ਕੋਈ ਕੁਛ, ਮਤਲਬ ਜੇ ਆਪਣੀ ਸ਼ਰਧਾ ਨਾਲ ਦੇਣਾ ਚਾਹਵੇ, ਦੇ ਸਕਦਾ ਹੈ?
ਹਾਂਜੀ ਹਾਂ, ਲੰਗਰ 'ਚ ਕੋਈ ਸੇਵਾ ਕਰਨਾ ਚਾਹੇ ਦੇ ਸਕਦਾ ਹੈ।
ਅੱਛਾ ਜੀ।
ਅਸੀਂ ਰੋਕਦੇ ਨਹੀਂ ਹੈ, ਪਰ ਅਸੀਂ ਕਹਿੰਦੇ ਵੀ ਕਿਸੇ ਨੂੰ ਨਹੀਂ ਹੈ।
ਨਹੀਂ ਨਹੀਂ, ਇਹ ਅਗਲੇ ਕਿਸੇ ਦੀ ਭਾਵਨਾ ਹੁੰਦੀ ਹੈ ਜੀ।
ਹਾਂ, ਉਹ ਦੇ ਜਾਂਦੇ ਸਾਨੂੰ।
ਅੱਛਾ ਜੀ।
ਤਾਂ ਹੀ ਚੱਲੀ ਜਾ ਰਿਹਾ।
ਹਾਂ, ਉਹ ਜਿਹੜਾ ਇਹਨਾਂ ਦਾ ਮਤਲਬ ਐਡਰੈਸ ਨੇ, ਉਹ ਮੈਂ ਉੱਪਰ ਮੈਂਸ਼ਨ ਆ ਜਾਊਗਾ, ਤੁਹਾਡੇ ਸਕਰੀਨ 'ਤੇ ਆ ਜਾਊਗਾ, ਬਾਕੀ ਮੈਂ ਦਿਖਾ ਦੂੰਗਾ ਤੇ ਆ ਕੇ ਕੰਟੈਕਟ ਕਰ ਸਕਦੇ ਨੇ ਇੱਛਾ ਅਨੁਸਾਰ। ਬਾਕੀ ਆਪ ਹੀ ਕਰਦੇ ਸਾਰਾ ਕੁਝ। ਜਿਹਨੂੰ ਕਰਨ ਦਾ ਹੈਗਾ ਵੀ ਮੈਂ ਦਸਵੰਧ ਕੱਢਾਂ, ਤਾਂ ਤੁਸੀਂ ਆਹ ਨੰਬਰ ਆ ਗਿਆ ਹੈਗਾ, ਤੁਸੀਂ ਇੱਥੇ ਕੰਟੈਕਟ ਕਰੋ ਤੇ ਇਸ 'ਤੇ ਆ ਕੇ ਆਪਣਾ ਯੋਗਦਾਨ ਦਸਵੰਧ ਆਪਦਾ ਕੱਢੋ। ਮਹੇਸ਼ ਇੰਦਰ ਬਾਂਸਲ ਜੀ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ ਤੇ ਇਹਨਾਂ ਨਾਲ ਕਰਕੇ ਫਿਰ ਆਪਣਾ ਦਸਵੰਧ ਜਿਹੜਾ ਉਹ ਦਸਵੰਧ ਕੱਢਣਾ ਚਾਹੀਦਾ ਤੇ ਉਹ ਕੱਢੋ। ਅਸੀਂ ਵੀ ਅਸੀਂ ਵੀ ਟੇਸਟ ਕਰਾਂਗੇ, ਇਸ ਦਾ ਮਤਲਬ ਨਹੀਂ ਅਸੀਂ ਉਹ ਦੇਖੋ ਕਿੰਨਾ ਕੁਝ ਖਾ ਰਹੇ, ਅਸੀਂ ਟੇਸਟ ਕਰਾਂਗੇ। ਬੰਦੇ ਵੀ ਇੱਧਰ ਬਾਈ ਜੀ ਖਾ ਰਹੇ ਸਾਰੇ, ਤੇ ਅਸੀਂ ਵੀ ਟੇਸਟ ਕਰਕੇ ਜਾਵਾਂਗੇ, ਠੀਕ ਹੈ? ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਲੱਗੀ।
ਛੱਡ, ਹੁਣ ਦੂਜੇ ਲੈਣੇ ਨੇ, ਮੈਂ ਤਾਂ ਭੀੜੇ ਲੈਣੇ, ਭੀੜੇ ਲੈ ਜਾ।
ਬਹੁਤ ਵਧੀਆ ਜੀ, ਤੁਸੀਂ ਵੀ ਆਓ। 5 ਰੁਪਏ ਦੀ ਥਾਲੀ ਸਿਰਫ, ਦੇਸੀ ਘਿਓ ਸਾਰਾ ਕੁਝ, ਖਾ ਕੇ ਜਾਓ। ਬਾਕੀ ਅਸੀਂ ਖਾਂਦੇ ਹਾਂ। ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਬਹੁਤ ਵਧੀਆ ਜੀ ਥਾਲੀ 5 ਰੁਪਏ ਦੀ। ਮਿਲਦੇ ਹਾਂ ਅਗਲੇ ਬਲੌਗ 'ਚ। ਤੁਸੀਂ ਵੀ ਆ ਕੇ ਟੇਸਟ ਕਰਕੇ ਜਾਓ। Thank you.
Thanks for watching. Like and comment. Subscribe.